ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੇ ਵੀਰੋ ਅੱਜ ਫਿਰ ਸਿਰੇ ਦੇ ਕੱਪ ਜੋ ਕਰਵਾਏ ਜਾਣੇ ਆ, ਅੱਜ ਫਿਰ ਦੱਸਾਂਗੇ ਅੱਜ ਕਿੱਥੇ ਸਿਰਾ ਲੱਗਣਾ ਮੇਰੇ ਵੀਰੋ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਕੇ ਜਾਇਆ ਕਰੋ। ਬਾਕੀ ਮੇਰੇ ਵੀਰੋ ਅੱਜ ਕੱਲ, ਮਾਫ ਕਰਨਾ, ਕੱਲ ਲੰਡੇਕੇ ਦੇ ਵਿੱਚ ਕੱਪ ਹੋਇਆ। ਜੇਕਰ ਜੋ ਹੈ ਖਿਡਾਰੀ ਨਾ ਇੱਕ ਦਿਨ ਪਹਿਲਾਂ ਪੰਜਾਬ ਤੇ ਹਰਿਆਣੇ ਦਾ ਮੈਚ ਹੋਇਆ ਸੀ, ਤਾਂ ਕਰਕੇ ਮੁੰਬਈ ਦੇ ਵਿੱਚ ਹੀ ਉਹਨਾਂ ਨੂੰ ਵਾਪਸ ਨਹੀਂ ਆਇਆ ਗਿਆ, ਨਹੀਂ ਤਾਂ ਲੰਡੇਕੇ 'ਚ ਇਦੋਂ ਵੀ ਸਿਰਾ ਹੁੰਦਾ। ਬਹੁਤ ਖਿਡਾਰੀ ਨਹੀਂ ਖੇਡੇ ਸੀ ਜੋ ਅਸੀਂ ਦੱਸੇ ਸੀਗੇ, ਤਾਂ ਕਰਕੇ, ਨਹੀਂ ਤਾਂ ਜੋ ਹੈ ਇਦੋਂ ਵੀ ਤਕੜੀਆਂ ਟੀਮਾਂ ਬਣਨੀਆਂ ਸੀਗੀਆਂ। ਮੁੰਬਈ ਦੇ ਵਿੱਚ ਸ਼ੋਅ ਮੈਚ ਦੇ ਕਾਰਨ ਕਈ ਖਿਡਾਰੀ ਜੋ ਹੈ ਉਧਰ ਹੀ ਸੀਗੇ, ਲਗਭਗ ਸਾਰੇ ਖਿਡਾਰੀ, ਉਹਨਾਂ ਤੋਂ ਵਾਪਸ ਨਹੀਂ ਆਇਆ ਗਿਆ, ਨਹੀਂ ਲੰਡੇ 'ਚ ਵੀ ਸਿਰਾ ਹੁੰਦਾ ਮੇਰੇ ਵੀਰੋ। ਬਾਕੀ ਦੁੱਲੇ ਹੁਣੀ ਹੁਣਿਆਣੇ ਬਹੁਤ ਵਧੀਆ ਗੇਮ ਜੋ ਹੈ ਦੁੱਲੇ ਹੁਣੀ ਖੇਡੇ ਸੀਗੇ ਲੰਡੇਕੇ ਦੇ ਕੱਪ ਤੇ। ਅੱਜ ਜੋ ਟੂਰਨਾਮੈਂਟ ਆ ਮੇਰੇ ਵੀਰੋ, ਪਹਿਲਾ ਕੱਪ ਰਾਮੂ ਵਾਲਾ ਕਲਾਂ ਦੇ ਵਿੱਚ ਕਰਵਾਇਆ ਜਾਣਾ, ਓਪਨ ਦਾ ਟੂਰਨਾਮੈਂਟ ਆ। ਅੱਜ ਦੇ ਦਿਨ ਦਾ ਟੌਪ ਦਾ ਇਹ ਕਬੱਡੀ ਕੱਪ ਕਰਵਾਇਆ ਜਾਵੇਗਾ। ਇਕੱਤਰ ਹਜ਼ਾਰ ਤੇ ਇਕਵੰਜਾ ਹਜ਼ਾਰ ਪਹਿਲਾ ਤੇ ਦੂਜਾ ਇਨਾਮ ਰੱਖਿਆ ਗਿਆ ਮੇਰੇ ਵੀਰੋ। ਇਸ ਮੇਲੇ ਤੇ ਅੱਜ ਸਿਰਾ ਲੱਗਣਾ, ਸਿਰੇ ਦੇ ਖਿਡਾਰੀ ਇਸ ਮੇਲੇ ਤੇ ਪਹੁੰਚਣਗੇ। ਕੈਂਟ 'ਚ ਵੀ ਅੱਜ ਲੁਧਿਆਣੇ ਇਲਾਕੇ 'ਚ ਸਿਰੇ ਦਾ ਕਬੱਡੀ ਕੱਪ ਆ ਮੇਰੇ ਵੀਰੋ, ਟੌਪ ਦੇ ਖਿਡਾਰੀ ਕੈਂਟ ਦੇ ਵਿੱਚ ਵੀ ਅੱਜ ਪਹੁੰਚਣੇ ਆ, ਕੈਂਟ 'ਚ ਵੀ ਸਿਰਾ ਲੱਗੂਗਾ। ਤੇ ਅੱਜ ਮੇਰੇ ਵੀਰੋ ਟੌਪ ਦਾ ਟੂਰਨਾਮੈਂਟ ਹੈ, ਜਿਸ ਕੱਪ ਦਾ ਬਜਟ ਕਰੀਬ ਪੰਜ ਲੱਖ ਦੇ ਆ, ਹਰਿਆਣੇ 'ਚ ਹੋਣ ਜਾ ਰਿਹਾ। ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਪਹਿਲਾ ਇਨਾਮ ਰੱਖਿਆ ਗਿਆ, ਦੂਜਾ ਇਨਾਮ ਇਕੱਤਰ ਹਜ਼ਾਰ ਦੇ ਕਰੀਬ ਆ। ਤੇ ਮੇਰੇ ਵੀਰੋ ਟੌਪ ਦੇ ਖਿਡਾਰੀ ਹਰਿਆਣੇ ਵਾਲਾ ਸ਼ੀਲੂ ਵੀ ਇਸ ਮੇਲੇ ਤੇ ਖੇਡੇਗਾ। ਟੌਪ ਦੇ ਖਿਡਾਰੀਆਂ ਨੇ ਇਸ ਮੇਲੇ ਤੇ ਖੇਡਣਾਗਾ ਤੇ ਰਾਮੂ ਵਾਲੇ ਕਲੇ 'ਚ ਸ਼ਰਨੇ ਹੁਣੀ ਪਹੁੰਚ ਰਹੇ ਆ। ਟੌਪ ਦੇ ਕੱਪ ਪੰਜਾਬ 'ਚ ਤੇ ਹਰਿਆਣੇ 'ਚ ਇਹ ਟੌਪ ਦਾ ਟੂਰਨਾਮੈਂਟ ਆ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਜੱਗੂ ਹੁਣੀ ਜਾਂ ਕੋਈ ਜੱਗੂ ਦਾ ਹਜੇ ਸੈੱਟ ਨਹੀਂਗਾ, ਤਾਂ ਕਰਕੇ ਜਲਦੀ ਬਾਕੀ ਬਾਹਰਲੇ ਕੱਪਾਂ ਤੇ ਤੁਹਾਨੂੰ ਦੇਖਣ ਨੂੰ ਮਿਲੂ ਉਹਦੀ ਵੀ ਖੇਡ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਨਵੇਂ ਆਏ ਆ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।